ਸਵਿਫਟ ਗੱਡੀ 'ਚ ਆਈਆਂ ਦੋ ਜਨਾਨੀਆਂ ਨੇ ਚੱਕਿਆ ਪਿੰਡ ਦਾ ਐਨਆਰਆਈ ਲੰਬੜਦਾਰ, ਗੱਡੀ ਦੇ ਨਾਲ ਘਸੀਟ ਕੇ ਲੈ ਗਏ ਤੇ ਕਰਤਾ ਵੱਡਾ ਕਾਂਡ। ਸੀਸੀਟੀਵੀ ਕੈਮਰੇ 'ਚ ਹੋਇਆ ਪੂਰਾ ਮਾਮਲਾ ਰਿਕਾਰਡ। ਇਸ ਵੇਲੇ ਦੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੈਂਦੇ ਪਿੰਡ ਪਿੱਪਲਾਂ ਵਾਲਾ ਦੇ ਨਜ਼ਦੀਕ ਬੀਤੇ ਸ਼ਨੀਵਾਰ ਨੂੰ ਸਵਿਫਟ ਗੱਡੀ 'ਚ ਆਈਆਂ ਦੋ ਮਹਿਲਾਵਾਂ ਅਤੇ ਦੋ ਬੰਦਿਆਂ ਵੱਲੋਂ ਇੱਕ ਲੁੱਟ ਦੇ ਕਾਂਡ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰੰਤੂ ਐਨਆਰਆਈ ਬਜ਼ੁਰਗ ਵੱਲੋਂ ਦਿਖਾਈ ਗਈ ਚੁਸਤੀ ਨਾਲ ਲੁੱਟ ਦਾ ਬਚਾਅ ਹੋ ਗਿਆ। ਪਰੰਤੂ ਇਸ ਘਟਨਾ ਦੀ ਜੋ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਸੱਚਮੁੱਚ ਹੀ ਬੇਹੱਦ ਡਰਾਉਣ ਵਾਲੀ ਹੈ। ਦਰਅਸਲ ਬਜ਼ੁਰਗ ਨੂੰ ਪਤਾ ਪੁੱਛਣ ਦੇ ਬਹਾਨੇ ਉਸ ਨੂੰ ਗੱਡੀ ਦੇ ਅੰਦਰ ਖਿੱਚ ਲਿਆ ਜਾਂਦਾ ਹੈ ਤੇ ਫਿਰ ਹੱਥ 'ਚ ਪਾਇਆ ਸੋਨੇ ਦੇ ਕੜੇ ਨੂੰ ਕੱਟਣ ਦੀ ਕੋਸ਼ਿਸ਼।
ਜੋ ਮੈਂ ਆਪਣੇ ਘਰ ਨੂੰ ਟਰਨ ਕੀਤਾ, ਉਹ 'ਤੇ ਉਹ ਤੋਂ ਬੈਕ 'ਤੇ ਮੈਨੂੰ ਕੋਈ ਆਵਾਜ਼ ਪਈ ਕਿ ਇੱਕ ਮਿੰਟ ਗੱਲ ਸੁਣੀਓ। ਮੈਂ ਜੋ ਵਾਪਸ ਗਿਆ ਤਾਂ ਉਹਦੇ ਵਿੱਚ ਦੋ ਲੇਡੀ ਸੀਗੀਆਂ ਕਾਰ ਦੇ ਵਿੱਚ ਅਤੇ ਦੋ ਜੈਂਟਸ ਸੀਗੇ। ਉਹਨਾਂ ਨੇ ਮੈਨੂੰ ਪੁੱਛਿਆ ਕਿ ਇਹ ਐਡਰੈਸ ਦੱਸੋ। ਮੈਂ ਕਿਹਾ ਕਿ ਇਹ ਵਾਰਡਬੰਦੀ ਹੋ ਗਈ ਆ, ਮੁਹੱਲੇਦਾਰੀ ਬਣ ਗਈ ਆ, ਇਹਦੇ ਵਿੱਚ ਨਹੀਂ ਪਤਾ ਲੱਗਣਾ ਕਿ ਮੁਸ਼ਕਿਲ ਹੈਗਾ। ਮੈਂ ਕਿਹਾ ਅੱਗੇ ਦੁਕਾਨ ਚਾਹ ਦੀ ਹੈਗੀ, ਤੁਸੀਂ ਉੱਥੋਂ ਕਨਫਰਮ ਕਰ ਲਓ। ਉਹ ਕਹਿੰਦੇ ਕਿ ਨਹੀਂ, ਤੁ ਤੁਹਾਨੂੰ ਸਾਨੂੰ ਪਤਾ ਲੱਗਾ ਤੁਸੀਂ ਲੰਬੜਦਾਰ ਆ, ਕਿ ਤੁਸੀਂ ਸਾਨੂੰ ਪ੍ਰੋਪਰ ਇਹਦਾ ਦੱਸ ਸਕਦੇ ਆ, ਅਸੀਂ ਤਾਂ ਤੁਹਾਡੇ ਕੋਲ ਆਏ, ਤੁਹਾਡੇ ਪਿੰਡ ਦੀ ਲੜਕੀ ਆ, ਇਹਨੂੰ ਪਛਾਣੋ ਦੇ। ਜਿਵੇਂ ਮੈਂ ਉਹ ਗੱਡੀ ਦੇ ਨੀਵਾਂ ਹੋ ਕੇ ਦੇਖਣ ਲੱਗਾ, ਡੋਰ ਓਪਨ ਸੀਗੀ, ਉਹਨਾਂ ਨੇ ਮੈਨੂੰ ਅੰਦਰ ਕੜੇ ਨੂੰ ਹੱਥ ਪਾ ਕੇ ਤਾਂ ਦੂਜੀ ਲੇਡੀ ਨੇ ਮੈਨੂੰ ਬਾਂਹ ਤੋਂ ਫੜ ਕੇ ਅੰਦਰ ਖਿੱਚ ਲਿਆ। ਜਦੋਂ ਉਹਨਾਂ ਨੇ ਮੇਰੇ ਕੜੇ ਨੂੰ ਕਟਰ ਪਾਇਆ, ਸੇਮ ਟਾਈਮ ਮੈਂ ਉਹਦੇ ਵਾਲ ਫੜ ਲਏ। ਵਾਲ ਮੈਂ ਉਹਦੇ ਵਾਲ ਨਹੀਂ ਛੱਡੇ। ਉਹ ਵੀ ਵਿਲਕਦੀ ਰਹੀ ਕਿ ਮੇਰੇ ਵਾਲ ਛੱਡ ਦਿਓ, ਵਾਲ ਛੱਡ ਦਿਓ, ਅਤੇ ਮੈਂ ਉਹਦੇ ਵਾਲ ਨਹੀਂ ਛੱਡੇ। ਮੈਨੂੰ ਉਹਨਾਂ ਨੇ ਗੱਡੀ ਸਟਾਰਟ ਕਰਕੇ ਜਾ ਕੇ ਮੈਨੂੰ ਸਟੇਟ ਬੈਂਕ ਆਫ ਇੰਡੀਆ ਦੇ ਥੋੜ੍ਹਾ ਜਿਹਾ ਅੱਗੇ ਜਾ ਕੇ ਉਹਨਾਂ ਨੇ ਮੈਨੂੰ ਰੋਡ 'ਚ ਸੁੱਟ ਦਿੱਤਾ ਚੱਲਦੀ ਗੱਡੀ 'ਚੋਂ।
ਤੇ ਸੱਟ ਕਿੰਨੀ ਕੁ ਲੱਗੀ ਅੰਕਲ ਜੀ?
ਸੱਟ ਮੇਰੇ ਇੱਕ ਸਿਰ 'ਚ ਲੱਗੀ ਆ ਜੀ, ਦੋਨੇ ਗੋਡਿਆਂ 'ਤੇ ਲੱਗੀ ਆ, ਕੂਹਣੀ 'ਤੇ ਸੱਟ ਲੱਗੀ ਆ ਜੀ, ਬਾਕੀ ਕੁਝ ਗੁੱਝੀਆਂ ਸੱਟਾਂ ਹੈਗੀਆਂ।
ਅੰਕਲ ਜੀ, ਗੱਡੀ ਪਛਾਣਦੇ ਹੋ? ਗੱਡੀ ਕਿਹੜੀ ਸੀਗੀ ਜੀ?
ਗੱਡੀ ਸਵਿਫਟ ਕਾਰ ਸੀਗੀ ਜੀ, ਵਾਈਟ ਕਲਰ ਦੀ ਸੀ।
ਕਿਹੜੀ ਜੀ?
Swift car.
Swift Swift car, okay.
ਹਾਂਜੀ, ਵਾਈਟ ਕਲਰ ਸੀਗੀ।
ਤੇ ਕਿੰਨੇ ਜਾਣੇ ਸਵਾਰ ਸਨ ਅੰਕਲ ਜੀ ਵਿੱਚ?
ਅਲੋਇਲ ਵੀਲ ਆ ਉਹਦੇ।
ਠੀਕ ਹੈ ਜੀ। ਤੇ
ਅਤੇ ਨੰਬਰ ਮੈਂ ਪੜ੍ਹ ਨਹੀਂ ਸਕਿਆ ਕਿਉਂਕਿ ਮੈਂ ਸਾਈਡ 'ਤੇ ਸੀਗਾ।
ਠੀਕ ਹੈ ਜੀ। ਤੇ ਬ- ਕਿੰਨੇ ਜਾਣੇ ਸਵਾਰ ਸੀ ਗੱਡੀ ਦੇ ਵਿੱਚ?
ਹਾਂਜੀ, ਗੱਡੀ 'ਚ ਸਵਾਰ ਸੀਗੇ ਜੀ, ਦੋ ਜੈਂਟ ਸੀਗੇ, ਉਹ ਫਰੰਟ ਸੀਟ 'ਤੇ ਸੀਗੇ, ਬੈਕ 'ਤੇ ਦੋਨੇ ਲੇਡੀਜ਼ ਸੀਗੀਆਂ।
ਗੱਡੀ 'ਚ ਕਿੰਨੇ ਜਾਣੇ ਸਵਾਰ ਸੀ? ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਉਹ ਤੁਹਾਨੂੰ ਕਹਿੰਦੇ ਕਿ ਤੁਸੀਂ ਲੰਬੜਦਾਰ ਹੋ, ਕਹਿ ਸਕਦੇ ਕਿ ਉਹ ਪਹਿਲਾਂ ਕਿਤੇ ਰੈਕੀ ਵਗੈਰਾ ਕੀਤੀ ਉਹਨਾਂ ਨੇ ਜਾਂ ਕੁਛ?
ਹਾਂਜੀ। ਜੋ ਮੇਰੀ ਫੀਲਿੰਗ ਆ ਕਿ ਰੈਕੀ ਜ਼ਰੂਰ ਕੀਤੀ ਹੋਊਗੀ, ਕਿ ਨਹੀਂ ਤਾਂ ਉਹਨਾਂ ਨੂੰ ਅਨਨੋਨ ਬੰਦੇ ਨੂੰ ਕੀ ਪਤਾ ਕਿ ਮੈਂ ਕੌਣ ਆ, ਕਿਉਂਕਿ ਮੈਂ ਉਹ ਤਾਂ ਉਹਨਾਂ ਨੂੰ ਪਹਿਚਾਣਦਾ ਨਹੀਂ ਆ। ਉਹ ਅਨਨੋਨ ਬੰਦੇ ਨੂੰ ਪੁੱਛੇ ਕਿ ਤੁਸੀਂ ਲੰਬੜਦਾਰ ਹੈ, ਤੁਸੀਂ ਦੱਸੋ ਜੀ, ਉਹ ਕੋਈ ਨਾ ਕੋਈ ਉਹਨਾਂ ਨੂੰ ਪਹਿਲਾਂ ਕੋਈ ਇਨਫੋਰਮੇਸ਼ਨ ਸੀਗੀ, ਜਿਸ ਕਰਕੇ ਉਹਨਾਂ ਨੇ ਮੈਨੂੰ ਪੁੱਛਿਆ।
ਜੀ, ਸੀਸੀਟੀਵੀ ਵੀ ਆਈ ਹੈ ਕੋਈ ਇਸ ਦੀ ਸਾਹਮਣੇ?
ਸੀ ਸੀ ਟੀ ਵੀ ਕੈਮਰੇ ਦੇਖੇ ਜੀ, ਗੁਰਦੁਆਰਾ ਸਿੰਘ ਸਭਾ ਸਾਹਿਬ ਦੇ ਗੁਰਦੁਆਰੇ ਦੇਖੇ, ਉੱਥੇ ਗੱਡੀ ਟਰੇਸ ਹੁੰਦੀ ਹੈ ਜੀ। ਸਾਰਾ ਮੇਰਾ ਪੋਜ਼ ਉਹਦਾ, ਮੈਂ ਉਹਨਾਂ ਕੋਲ ਜਾ ਰਿਹਾ, ਉਹ ਮੈਨੂੰ ਖਿੱਚਦੀਆਂ ਹੈਗੀਆਂ, ਗੱਡੀ 'ਚ ਸੁੱਟਦੀਆਂ ਹੈਗੀਆਂ। ਉਹ ਤੋਂ ਬਾਅਦ ਜਿਹੜਾ ਅੱਗੇ ਅੱਗੇ ਚੱਲਦੇ ਸਟੇਟ ਬੈਂਕ ਆਫ ਇੰਡੀਆ ਦੇ ਮੈਨੂੰ ਅੱਗੇ ਡਰੋਪ ਕਰ ਦਿੰਦੀਆਂ। ਉਹ ਤੋਂ ਅਗਲੇ ਕੈਮਰੇ ਟਰੇਸ ਕੀਤੇ, ਉਹਨਾਂ ਦਾ ਟਾਈਮਿੰਗ ਨਹੀਂ ਮਿਲ ਸਕਿਆ ਉਹਨਾਂ ਦਾ।
ਠੀਕ ਹੈ। ਕਿੰਨੇ ਕੁ ਵਜੇ ਦੀ ਅੰਕਲ ਜੀ ਸ਼ਨੀਵਾਰ ਦੀ ਗੱਲ ਹੈ?
ਇਹ ਗਿਆਰਾਂ ਵੱਜ ਕੇ ਜੀ, ਸੋਰੀ, ਬਾਰਾਂ ਵੱਜ ਕੇ ਉਨਤਾਲੀ ਕੁ ਮਿੰਟ ਦੀ ਗੱਲ ਹੈ ਜੀ, ਜਦੋਂ ਮੈਨੂੰ ਉਹਨਾਂ ਨੇ
ਮਤਲਬ ਕਿ ਸਿਖਰ ਦੁਪਹਿਰ ਦੀ ਗੱਲ ਹੈ ਇਹ।
ਪਿਕ ਕੀਤਾ ਜਦੋਂ ਉਹਨਾਂ ਨੇ ਮੈਨੂੰ ਫੜ ਕੇ ਗੱਡੀ 'ਚ ਸੁੱਟਿਆ।
ਕੀ ਮ- ਪੁਲਿਸ ਥਾਣਾ ਕਿਹੜਾ ਲੱਗਦਾ ਜੀ ਤੁਹਾਨੂੰ?
ਮੇਰਾ ਮਾਡਲ ਟਾਊਨ ਜੀ।
ਤੇ- ਤੇ ਹੁਣ ਪੁਲਿਸ ਆਈ ਸੀ ਮੌਕੇ ਦੇਖਣ ਕੋਈ?
ਮੌਕੇ ਤੇ ਪੁਲਿਸ ਆਈ ਸੀਗੀ ਜੀ, ਉਹਨਾਂ ਨੇ ਸੀਸੀਟੀਵੀ ਕੈਮਰੇ ਦੀ ਕੋਸ਼ਿਸ਼ ਕੀਤੀ, ਬੈਂਕ ਬੰਦ ਹੋਣ ਕਰਕੇ ਬੈਂਕ ਦਾ ਕੈਮਰਾ ਨਹੀਂ ਦੇਖ ਸਕੇ, ਕੋਆਪਰੇਟਿਵ ਬੈਂਕ ਦਾ ਕੈਮਰਾ ਨਹੀਂ ਦੇਖ ਸਕੇ ਅਤੇ ਹੋਰ ਕੋਈ ਆਫਿਸ ਜਿਹੜੇ ਹੈਗੇ ਆ।
ਕੀ ਕਹਿ ਰਹੀ ਹੈ ਪੁਲਿਸ ਹੁਣ?
ਅੱਜ ਮੰਡੇ ਹੈਗਾ, ਅੱਜ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ ਆਵਾਂਗੇ ਔਰ ਆਪਣੇ ਕੈਮਰੇ ਵਗੈਰਾ ਅਸੀਂ ਚੈੱਕ ਕਰਾਂਗੇ ਅਤੇ ਫਿਰ ਤੁਹਾਨੂੰ ਆਪਾਂ ਦੱਸਾਂਗੇ ਕੀ ਹੈ ਕੀ ਹੈਗੀ ਹੈ।
ਤੁਸੀਂ ਲੰਬੜਦਾਰ ਕੋਲ ਨਹੀਂ ਗਿਆ ਸੀਗਾ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਨਿਕਨੇਮ ਟਿੰਮਾ ਕਹਿੰਦੇ ਆ।
ਜੀ, ਤੇ ਤੁਹਾਡੇ ਮਿਸਿਸ ਇੱਥੋਂ ਕੌਂਸਲਰ ਨੇ?
ਮੇਰੇ ਮਿਸੇਜ ਵਾਰਡ ਨੰਬਰ ਇੱਕੀ ਤੋਂ ਐਮਸੀ ਹੈਗੇ ਨੇ।
ਜੀ, ਤੇ ਟਿਮਾ ਸਾਹਿਬ, ਇੱਕ ਅਹ, ਬੜੀ ਇੱਕ ਵੱਡੀ ਘਟਨਾ ਵਾਪਰੀ ਹੈ, ਬਚਾਅ ਹੋ ਗਿਆ ਲੰਬੜਦਾਰ ਸਾਹਿਬ ਦਾ, ਤਾਂ ਲੁੱਟ ਖੋਹ ਦੀ ਘਟਨਾ ਤੋਂ ਵੀ ਬਚਾਅ ਹੋਇਆ। ਕਿਵੇਂ ਵੇਖਦੇ ਹੋ ਅੱਜ ਇਹ ਦਿਨ ਪ੍ਰਤੀ ਦਿਨ ਅਜਿਹੇ ਮਾਮਲਿਆਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਜੀ?
ਜੀ ਚੇਤਨ ਜੀ, ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਆ। ਆਏ ਦਿਨ ਲੁੱਟਾਂ ਖੋਹਾਂ ਦੇ ਮਾਮਲੇ ਜਿਹੜੇ ਆ, ਹੁਣ ਤਾਂ ਲੋਕ ਜਿਸ ਤਰ੍ਹਾਂ ਦੇਖੋ ਨਾਮਵਰ ਇਹ ਪਰਸਨ ਹੈਗੇ ਆ, ਪਿੰਡ ਦੇ ਨਾਮੀ ਬੰਦਿਆਂ 'ਚ ਆਉਂਦੇ ਆ ਜਿਹਨੂੰ ਕਹਿੰਦੇ ਆ, ਇਹਨਾਂ ਨਾਲ ਜੇ ਇੱਦਾਂ ਦੀ ਘਟਨਾ ਹੋ ਸਕਦੀ ਆ ਤੇ ਆਮ ਲੋਕਾਂ ਦਾ ਕੀ ਹਾਲ ਹੁੰਦਾ ਹੋਏਗਾ। ਤੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਇਸ ਵੇਲੇ। ਖਾਸ ਕਰਕੇ ਜਿਹੜੇ ਨਸ਼ੇੜੀ ਲੋਕ ਆ, ਉਹ ਤਾਂ ਸ਼ਰੇਆਮ ਹੀ ਤੁਹਾਡੇ ਸਾਹਮਣੇ ਵੱਢ ਟੁੱਕ ਕਰਕੇ ਵੀ ਲੁੱਟਾਂ ਖੋਹਾਂ ਨੂੰ ਵਾਰਦਾਤ ਦਿੰਦੇ ਆ, ਅੰਜਾਮ ਦਿੰਦੇ ਆ।
ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ? ਪੁਲਿਸ ਬਹੁਤ ਵੱਡੇ ਪੱਧਰ ਤੇ ਦਾਅਵੇ ਵੀ ਕਰਦੀ ਹੈ ਜੀ।
ਦੇਖੋ, ਗਸ਼ਤ ਵਧਾਉਣੀ ਚਾਹੀਦੀ ਹੈ। ਅਗਰ ਕੋਈ ਸ਼ੱਕੀ ਵਿਅਕਤੀ ਦੀਂਹਦਾ ਆ, ਉਹ ਤੋਂ ਪੂਰੀ ਤਰ੍ਹਾਂ ਪੁੱਛ ਪੜਤਾਲ ਕਰਨੀ ਚਾਹੀਦੀ ਆ। ਉਹਦੇ ਇਲਾਕੇ ਦੇ ਚਾਰ ਬੰਦਿਆਂ ਨੂੰ ਸੱਦ ਕੇ ਹੀ ਉਹਨੂੰ ਛੱਡਣਾ ਚਾਹੀਦਾ ਆ। ਉਹਦਾ ਰਿਕਾਰਡ ਪੁਲਿਸ ਨੂੰ ਆਪਣੇ ਕੋਲ ਰੱਖਣਾ ਚਾਹੀਦਾ ਜੇ ਕੋਈ ਸ਼ੱਕੀ ਪਾਇਆ ਜਾਂਦਾ।
ਦੱਸ ਦਈਏ ਕਿ ਸਾਨੂੰ ਲੋੜ ਹੈ ਅਜਿਹੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਦੀ, ਤਾਂ ਜੋ ਸਮਾਜ ਵਿੱਚ ਵੱਧ ਰਹੀਆਂ ਅਜਿਹੇ ਘਟਨਾਵਾਂ ਨੂੰ ਰੋਕਿਆ ਜਾ ਸਕੇ।